ਹਾਂਜੀ ਸਾਸਤਰੀ ਕਾਲ ਜੀ ਮਾਰਨਿੰਗ ਵੈਰੀ ਵੈਰੀ ਗੁੱਡ ਯਾਰ ਇੱਕ ਕੁਐਸਚਨ ਹੈ ਮੇਰੇ ਦਿਮਾਗ ਦੇ ਵਿੱਚ ਮੈਂ ਹੈਗਾ ਇੰਡਸਟਰੀ ਤੋਂ ਬਿਲੋਂਗ ਕਰਦਾ ਪੰਜਾਬੀ ਇੰਡਸਟਰੀ ਕਹਿ ਸਕਦੇ ਹੋ ਤੁਸੀਂ ਨਹੀਂ ਕਹਣਾ ਤਾਂ ਵੀ ਠੀਕ ਹੈ ਕੋਈ ਚੱਕਰ ਨਹੀਂ ਮਤਲਬ ਜਿੰਨਾ ਕੁ ਮੈਨੂੰ ਪਤਾ ਇੰਡਸਟਰੀ ਬਾਰੇ ਤੇ ਐਤ ਸੇ ਨਾਲ سارے ਬੋੜੇ ਬੋੜੇ ਠਰਕੀ ਬਹੁਤ ਆ ਜਵਾਨ ਘੱਟ ਨੇ ਹੁਣ ਜਿਹੜੇ ਤਾਂ ਤੂੰ ਵਧੀਆ ਨਾਮ ਆਰਟਿਸਟ ਨੇ ਜਿਨ੍ਹਾਂ ਦਾ ਨਾਮ ਵੀ ਹੈ ਤੇ ਗੁੱਡ ਲੁਕਿੰਗ ਵੀ ਆ ਉਹ ਠਰਕੀ ਘੱਟ ਨੇ ਪਰ ਉਹਨਾਂ ਦੇ ਨਾਮ ਤੇ ਠਰਕ ਕੀਤਾ ਜਾਂਦਾ ਬੁੜਿਆਂ ਦੁਆਰਾ ਨਵੀਆਂ ਨਵੀਆਂ ਕੁੜੀਆਂ ਵਿਚਾਰੀਆਂ ਨੂੰ ਜਿਹੜੀਆਂ ਭੈਣਾ ਵਿਚਾਰੀਆਂ ਨਵੀਆਂ ਮਾਡਲਿੰਗ ਚ ਜਾਂ ਹੋਰ ਆਉਨੀਆਂ ਨੇ ਵਿਚਾਰੇ ਪਤਾ ਨਹੀਂ ਕਰਦੇ ਕਿੱਦਾਂ ਭੇਜਦੇ ਨੇ ਸਾਰੇ ਜਿਹੜੇ ਬੁੜੇ ਹੁੰਦੇ ਨੇ ਨਾ ਕਦੇ ਕਾਸਟਿੰਗ ਡਾਇਰੈਕਟਰ ਬਣ ਗਏ ਕਦੇ ਪ੍ਰੋਡਕਸ਼ਨ ਵਾਲੇ ਬਣ ਗਏ ਕਦੇ ਡਾਇਰੈਕਟਰ ਬਣ ਗਏ ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ ਪਰ ਤੁਸੀਂ ਦੱਸੋ ਮੈਨੂੰ ਹੈ ਕਿ ਨਹੀਂ ਜਵਾਨ ਨਾਲੋਂ ਬੁढ़ा ਬੰਦਾ ਜ਼ਿਆਦਾ ਠਰਕੀ ਨਹੀਂ ਹੁੰਦਾ ਮੈਨੂੰ ਸਾਲਾ ਇਹ ਡਰਾ ਕਿਤੇ ਮੈਂ بڑا ਹੋ ਕੇ ਠਰਕੀ ਨਵਣ ਜਾ